ਹਿਮਾਚਲੀਆਂ ਲਈ ਇਹ ਸਰਦਾਰ ਸਭ ਤੋਂ ਵੱਡਾ ਮਦਦਗਾਰ ਸਾਬਤ ਹੋ ਰਿਹਾ ਹੈ। Himachalpradesh ਦੇ ਮੰਡੀ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਸੇਰਾਜ ਖੇਤਰ ਵਿੱਚ, ਜਿੱਥੇ ਆਗੂਆਂ ਦੇ ਵਾਅਦੇ ਵੀ ਬੇਅਸਰ ਸਾਬਤ ਹੋ ਰਹੇ ਹਨ ਅਤੇ ਰਾਹਤ ਕਾਰਜਾਂ ਵਿੱਚ ਦੇਰੀ ਹੋ ਰਹੀ ਹੈ, ਉੱਥੇ ਇਹ ਸਿੱਖ ਸਰਦਾਰ ਪੀੜਤ ਲੋਕਾਂ ਲਈ ਕਿਸੇ ਮਸੀਹੇ ਤੋਂ ਘੱਟ ਨਹੀਂ। ਸ਼ਿਮਲਾ ਦੇ ਲੋਅਰ ਬਾਜ਼ਾਰ ਦਾ ਇੱਕ ਬੂਟ ਸ਼ਾਪ ਦਾ ਮਾਲਕ ਸਰਬਜੀਤ ਸਿੰਘ "ਬੌਬੀ" ਚੁੱਪਚਾਪ ਉਹ ਕਰ ਰਿਹਾ ਹੈ ਜੋ ਕਰੋੜਪਤੀ ਮੰਤਰੀ, ਵਿਧਾਇਕ ਅਤੇ ਨੌਕਰਸ਼ਾਹ ਹੁਣ ਤੱਕ ਕਰਨ 'ਚ ਅਸਫਲ ਰਹੇ ਹਨ। ਜਦੋਂ ਹੈਲੀਕਾਪਟਰ ਘੁੰਮਦੇ ਹਨ, ਫੋਟੋਆਂ ਖਿੱਚੀਆਂ ਜਾਂਦੀਆਂ ਹਨ ਅਤੇ ਬਿਆਨ ਜਾਰੀ ਕੀਤੇ ਜਾਂਦੇ ਹਨ, ਤਾਂ ਬੌਬੀ ਚੁੱਪਚਾਪ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਖਾਤਿਆਂ ਵਿੱਚ ਪੈਸੇ ਪਾ ਰਹੇ ਹਨ। ਉਸ ਦਾ ਕਹਿਣਾ ਹੈ ਕਿ ਮੈਂ ਸਰਾਜ ਦੇ ਲੋਕਾਂ ਨਾਲ ਵਾਅਦਾ ਕੀਤਾ ਹੈ ਕਿ ਜੇ ਮੈਨੂੰ ਕਰਨਾ ਪਿਆ ਤਾਂ ਮੈਂ ਭੀਖ ਵੀ ਮੰਗਾਂਗਾ, ਪਰ ਮੈਂ ਕਿਸੇ ਨੂੰ ਦੁੱਖ ਵਿੱਚ ਨਹੀਂ ਛੱਡਾਂਗਾ, ਬੌਬੀ ਨੇ ਇਸ ਹਫ਼ਤੇ ਇੱਕ ਜਨਤਕ ਸੰਦੇਸ਼ ਵਿੱਚ ਲਿਖਿਆ। ਉਸਨੇ ਪਹਿਲਾਂ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪੱਚੀ ਹਜ਼ਾਰ ਦੀ ਸਿੱਧੀ ਨਕਦ ਸਹਾਇਤਾ ਰਾਸ਼ੀ ਪ੍ਰੋਵਾਈਡ ਕਰਵਾਈ ਅਤੇ ਦੋ ਸੌ ਫਾਰਮ ਭਰ ਕੇ ਲੋਕਾਂ ਨੂੰ ਇਹ ਪੈਸੇ ਸਿੱਧੇ ਉਹਨਾਂ ਦੇ ਖਾਤਿਆਂ 'ਚ ਪਾਏ ਗਏ। ਹੋਰ ਫੰਡਾਂ ਦੀ ਉਡੀਕ ਵਿੱਚ ਤਿੰਨ ਸੌ ਹੋਰ ਹਾਲੇ ਹੋਲਡ ਰੱਖੇ ਹਨ, ਜਿਨ੍ਹਾਂ ਦੀ ਉਹ ਮਦਦ ਕਰਨ ਵਾਲੇ ਹਨ। ਉਹਨਾਂ ਨੇ ਕਿਹਾ ਕਿ ਹਰ ਪੈਸਾ ਸਿੱਧਾ ਪੀੜਤਾਂ ਨੂੰ ਜਾਵੇਗਾ, ਵਿਚੋਲਿਆਂ ਜਾਂ ਕਮੇਟੀਆਂ ਰਾਹੀਂ ਨਹੀਂ। ਹਾਲਾਂਕਿ ਅਚਾਨਕ ਦਾਨ ਦਾ ਕੰਮ ਨਹੀਂ। ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਬੌਬੀ ਅਤੇ ਉਸਦੇ ਵਲੰਟੀਅਰ ਨੇ ਆਈਜੀਐਮਸੀ ਅਤੇ ਕਮਲਾ ਨਹਿਰੂ ਹਸਪਤਾਲਾਂ ਦੋਵਾਂ ਵਿੱਚ ਇੱਕ ਮੁਫਤ ਰੋਜ਼ਾਨਾ ਲੰਗਰ ਚਲਾਇਆ। ਹਰ ਰੋਜ਼ ਹਜ਼ਾਰਾਂ ਮਰੀਜ਼ਾਂ ਤੇ ਸੇਵਾਦਾਰਾਂ ਨੂੰ ਭੋਜਨ ਦਿੱਤਾ ਜਾਂਦਾ ਹੈ। ਉਹ ਇੱਕ ਮੁਫਤ ਅੰਤਿਮ ਸੰਸਕਾਰ ਵੈਨ ਵੀ ਚਲਾਉਂਦੇ ਹਨ, ਜਿਸ ਨੇ ਹਜ਼ਾਰਾਂ ਲਾਵਾਰਿਸ ਲਾਸ਼ਾਂ ਨੂੰ ਸਨਮਾਨ ਨਾਲ ਸਨਮਾਨ ਘਾਟ ਤੱਕ ਸ਼ਮਸ਼ਾਨ ਘਾਟ ਤੱਕ ਪਹੁੰਚਾਇਆ ਹੈ।